ਸਾਰੇ ਹੀ ਕਿਸਾਨਾਂ ਨੂੰ ਬੇਨਤੀ ਹੈ ਕਿ ਜੋ ਵੀ ਪਾਸੇ ਆਸੇ, ਪਹਿਲੀ ਗੱਲ ਤਾਂ ਇਹ ਹੈ ਵੀ ਚਾਹ ਜਿਹੜੀ ਇਹ ਬੰਦ ਕਰ ਦਿਓ ਯਾਰ। ਇਹ ਸਾਰੇ ਖਾ ਪੀ ਕੇ ਉਹਦੇ ਪਤਾ ਨਹੀਂ ਭੁੱਖਿਆਂ ਵਾਂਗੂ ਪੈਂਦੇ ਆ।
ਜੱਫ ਪੈ ਗਿਆ।
ਇਹ ਚਾਹ ਬੰਦ ਕਰ ਦਿਓ, ਨਾ ਇਕੱਠ ਹੋਣ ਦਿੰਦੇ ਆ, ਨਾ ਕਿਸੇ ਨੂੰ ਬਹਿਣ ਦਿੰਦੇ। ਸੋ ਜੋ ਅੱਜ ਦਾ ਧਰਨਾ ਪੰਜਾਬ ਬੰਦ ਦਾ ਸੱਦਾ ਸੀਗਾ, ਜਿਹੜਾ ਜੋ ਆਪਣੀਆਂ ਸੰਯੁਕਤ ਕਿਸਾਨ ਜਥੇਬੰਦੀਆਂ ਵੱਲੋਂ ਜੋ ਆਪਣੇ ਕਿਸਾਨ ਆਗੂ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਲਗਭਗ ਪਿਛਲੇ ਪੱਚੀ ਛੱਬੀ ਦਿਨਾਂ ਤੋਂ ਮਰਨ ਵਰਤ ਤੇ ਬੈਠੇ ਨੇ, ਤੇ ਕਿਸੇ ਵੀ ਸਰਕਾਰ ਨੇ ਜਾਂ ਪੰਜਾਬ ਸਰਕਾਰ ਨੇ ਤੇ ਜਾਂ ਕੇਂਦਰ ਸਰਕਾਰ ਨੇ ਤੱਕ ਨਹੀਂ ਸੁਣੀ, ਤੇ ਨਾ ਹੀ ਉਹਨਾਂ ਨੇ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਨੇ, ਮਜ਼ਦੂਰਾਂ ਦੀਆਂ ਜਾਂ ਛੋਟੇ ਦੁਕਾਨਦਾਰਾਂ ਦੀਆਂ, ਉਹਨਾਂ ਵੱਲ ਕੋਈ ਧਿਆਨ ਦਿੱਤਾ। ਸੋ ਅੱਜ ਸਮੁੱਚੇ ਪੰਜਾਬ ਦੇ ਵਿੱਚ ਸਾਰੀਆਂ ਹੀ ਕਿਸਾਨ ਜਥੇਬੰਦੀਆਂ ਵੱਲੋਂ ਪੰਜਾਬ ਬੰਦ ਦਾ ਜਿਹੜਾ ਸੱਦਾ ਦਿੱਤਾ ਗਿਆ ਸੀ ਤੇ ਵੱਖ-ਵੱਖ ਥਾਵਾਂ ਦੇ ਉੱਤੇ ਕਿਸਾਨਾਂ ਨੇ ਇਕੱਠੇ ਹੋ ਕੇ ਰੋਸ ਕਰਨ ਦਾ ਜਿਹੜਾ ਐਲਾਨ ਕੀਤਾ ਸੀ ਧਰਨੇ ਦੇਣ ਦਾ, ਉਹ ਕਬੂਲਿਆ ਸੀ ਤੇ ਅੱਜ ਉਹ ਲਾ ਵੀ ਰਹੇ ਨੇ। ਅਫਸੋਸ ਦੀ ਗੱਲ ਇਹ ਹੈ ਕਿ ਜਿਹੜੇ ਆਪਾਂ ਸਾਰੇ ਹੀ ਕਿਸਾਨ ਆ ਜਾਂ ਕੋਈ ਛੋਟੇ ਮਜ਼ਦੂਰ ਨੇ ਜਾਂ ਛੋਟੇ ਦੁਕਾਨਦਾਰ ਆ, ਆਪਾਂ ਇਹਨਾਂ ਗੱਲਾਂ ਵੱਲ ਧਿਆਨ ਨਹੀਂ ਦਿੰਦੇ, ਤਵੱਜੋ ਨਹੀਂ ਕਰਦੇ, ਘਰਾਂ ਦੇ ਵਿੱਚ ਹੀ ਬੈਠੇ ਆ। ਐਸ ਭਗਤੇ ਭਾਈ ਦੇ ਏਰੀਏ ਦੇ ਵਿੱਚ ਜਿਹੜਾ ਭਗਤਾ ਭਾਈ ਸ਼ਹਿਰ ਹੈ, ਪਿੰਡਾਂ ਜਿਹੜੇ ਉਹ ਇੱਥੇ ਆਉਂਦੇ ਨੇ, ਤੇ ਜੇਕਰ ਅਠਾਈ ਪਿੰਡਾਂ ਦੀ ਆਬਾਦੀ ਵੀ ਗਿਣੀ ਜਾਈਏ ਤਾਂ ਲਗਭਗ ਪੰਦਰਾਂ ਤੋਂ ਅਠਾਰਾਂ ਹਜ਼ਾਰ ਦੇ ਕਰੀਬ ਬਣਦੀ ਹੈ। ਉਸ ਦੇ ਵਿੱਚੋਂ ਆਪਾਂ ਦੇਖ ਲਓ ਵੀ ਇੱਥੇ ਕਿੰਨੇ ਕੁ ਲੋਕ ਆ ਜਿਹੜੇ ਆਏ ਆ ਇਕੱਠੇ ਹੋਏ। ਕਹਿਣ ਦਾ ਭਾਵ ਕਿ ਹਜੇ ਤੱਕ ਆਪਾਂ ਉਹਨਾਂ ਲੋਕਾਂ ਨੂੰ ਨੜਿਨਵੇਂ ਪਰਸੈਂਟ ਜਾਂ ਅਠਾਨਵੇਂ ਪਰਸੈਂਟ ਕਹਿ ਲਈਏ, ਇਹਨਾਂ ਕਾਨੂੰਨਾਂ ਦੀ ਮਾਰ ਦਾ ਪਤਾ ਨਹੀਂ ਕਿ ਇਹ ਕਾਨੂੰਨ ਆ ਜਿਹੜੇ ਲਾਗੂ ਹੋ ਗਏ ਜਾਂ ਚੱਲ ਪਏ ਨੇ, ਜਾਂ ਸਰਕਾਰ ਆ ਜਿਹੜੀ ਸੜਕਾਂ ਬਣਾ ਰਹੀ ਹੈ ਬਹੁਤ ਜ਼ੋਰ ਸ਼ੋਰ ਦੇ ਨਾਲ, ਉਹ ਇਹਨਾਂ ਕਾਨੂੰਨਾਂ ਦਾ ਹੀ ਹਿੱਸਾ। ਸੋ ਆਪਾਂ ਨੂੰ ਸਾਰਿਆਂ ਨੂੰ ਜਾਗਰੂਕ ਹੋਣਾ ਪੈਣਾ। ਇਹ ਲੜਾਈ ਹੈ ਜਿਹੜੀ ਇਕੱਲੇ ਕਿਸਾਨ ਦੀ ਲੜਾਈ ਨਹੀਂ ਹੈ, ਇਹ ਸਮੁੱਚੀ ਲੁਕਾਈ ਦੀ ਲੜਾਈ ਹੈ, ਆਪਦੇ ਹੱਕਾਂ ਨੂੰ ਬਰਕਰਾਰ ਰੱਖਣ ਦੀ, ਆਪਣੇ ਹੱਕਾਂ ਦੇ ਨਾਲ ਆਪਣੇ ਹੱਕ ਵਾਪਸ ਲੈਣ ਦੀ ਲੜਾਈ ਹੈ।
ਜਿਵੇਂ ਕਿ ਜੋ ਸਾਰਾ ਦਾਰੋਮਦਾਰ ਹੈ ਬਾਜ਼ਾਰ ਦਾ ਜਾਂ ਕੋਈ ਕਾਰੋਬਾਰ ਦਾ, ਉਹ ਕਿਸਾਨ ਤੋਂ ਸ਼ੁਰੂ ਹੁੰਦਾ ਤੇ ਕਿਸਾਨ ਤੇ ਆ ਕੇ ਖਤਮ ਹੋ ਜਾਂਦਾ, ਕਿਉਂਕਿ ਹਰ ਇੱਕ ਚੀਜ਼ ਹੈ ਜਿਹੜੀ ਧਰਤੀ ਦੇ ਵਿੱਚ ਹੀ ਉਪਜਦੀ ਹੈ, ਧਰਤੀ ਦੇ ਵਿੱਚ ਹੀ ਸਮਾ ਜਾਂਦੀ ਹੈ। ਜੇਕਰ ਆਪਾਂ ਜਾਂ ਕਿਸਾਨ ਖੇਤੀ ਕਰਦੇ ਨੇ ਤਾਂ ਆਪਣੀ ਫਸਲ ਉਗਾ ਕੇ ਮੰਡੀਆਂ 'ਚ ਲਿਆਂਦੇ ਆ, ਉੱਥੇ ਮਜ਼ਦੂਰ ਆ ਮਜ਼ਦੂਰੀ ਦਾ ਕੰਮ ਕਰਦੇ ਆ, ਜੋ ਆੜ੍ਹਤੀਏ ਆੜ੍ਹਤੀਏ ਦਾ ਕੰਮ ਕਰਦੇ ਆ, ਟਰੱਕਾਂ ਵਾਲੇ ਆ ਜਾਂ ਸੈਲਰਾਂ ਵਾਲੇ ਆ ਜਾਂ ਦੂਸਰੇ ਆ, ਉਹ ਸਾਰਿਆਂ ਦੇ ਵਿੱਚ ਮਾਲ ਜਾਂਦਾ ਤੇ ਉਹਨਾਂ ਦੇ ਸਾਰਿਆਂ ਦੇ ਕਾਰੋਬਾਰ ਆ ਜਿਹੜੇ ਚੱਲਦੇ ਆ। ਮੈਂ ਇੱਕ ਇੱਥੇ ਇਹ ਗੱਲ ਵੀ ਕਹਿਣੀ ਚਾਹੁੰਦਾ ਕਿ ਜਿਹੜੇ ਵਪਾਰੀ ਲੋਕ ਆ, ਜਿਵੇਂ ਹੁਣ ਪਿਛਲੀ ਵਾਰ ਝੋਨਾ ਜਿਹੜਾ ਮੰਡੀਆਂ ਦੇ ਵਿੱਚ ਰੁਲਿਆ, ਇਹ ਕਿਉਂ ਰੁਲਿਆ? ਸਰਕਾਰ ਤੇ ਸੈਲਰਾਂ ਵਾਲੇ ਇਹ ਰਲੇ ਹੋਏ ਸੀ, ਇਹਨਾਂ ਨੇ ਰਲ ਮਿਲ ਕੇ ਕਿਸਾਨਾਂ ਨੂੰ ਲੁੱਟਣਾ ਸੀ, ਲੁੱਟ ਖਸੁੱਟ ਕਰਨੀ ਸੀ, ਉਹ ਇਹਨਾਂ ਨੇ ਕਰੀ ਹੈ। ਜਿਵੇਂ ਕਿ ਮੈਂ ਇਹ ਗੱਲ ਕਹਿਣਾ ਕਿ ਪਹਿਲਾਂ ਆਪਣੇ ਤੋਂ ਵੀਹ ਸਾਲ ਪੱਚੀ ਸਾਲ ਪਹਿਲਾਂ ਜਿਹੜੇ ਨਰਮੇ ਹੁੰਦੇ ਹੁੰਦੇ ਸੀ, ਉਹ ਨਰਮੇ ਕੋਈ ਇੱਧਰੋਂ ਆਇਆ ਲੱਤ ਮਾਰ ਗਿਆ, ਕੋਈ ਇੱਧਰੋਂ ਆਇਆ ਰੁੱਗ ਚੱਕ ਕੇ ਸਿੱਟ ਗਿਆ, ਤੇ ਸਰਕਾਰਾਂ ਨੇ ਤੇ ਵਪਾਰੀ ਵਰਗ ਨੇ ਜੋ ਦਵਾਈਆਂ ਬਣਾਉਂਦੇ ਸੀ ਰਲ ਮਿਲ ਕੇ ਦਵਾਈਆਂ ਦੇ ਵਿੱਚ ਘਪਲਾ, ਬੀਜਾਂ ਦੇ ਵਿੱਚ ਘਪਲੇ ਕਰਨ ਲੱਗ ਗਏ ਤੇ ਜਿਹੜਾ ਨਰਮੇ ਦਾ ਜਿਹੜਾ ਨਾਸ ਹੋ ਗਿਆ। ਚਲੋ ਕਿਸਾਨ ਆ ਭਾਵੇਂ ਇਸ ਨੂੰ ਕੁਛ ਨਹੀਂ ਹੋਇਆ, ਉਹ ਹੋਰ ਫਸਲਾਂ ਨਰਮਾ ਛੱਡ ਕੇ ਝੋਨਾ ਲਾਉਣ ਲੱਗ ਪਿਆ। ਤੇ ਜਿਹੜੀਆਂ ਸਾਰਜੀਨਾਂ ਸੀ ਜਾਂ ਜਿਹੜੀਆਂ ਕਤਾਈ ਮਿੱਲਾਂ ਸੀ ਜਾਂ ਜਿੱਥੇ ਨਰਮਾ ਪੀੜਾ ਜਾਂਦਾ ਸੀ, ਉਹਨਾਂ ਮਿੱਲਾਂ ਦੀਆਂ ਇੱਟਾਂ ਤੱਕ ਵਿਕ ਗਈਆਂ। ਅੱਜ ਕਿਤੇ ਵੀ ਪੰਜਾਬ ਦੇ ਵਿੱਚ ਕੋਈ ਕਤਾਈ ਮਿੱਲ ਨਹੀਂ ਹੈ। ਇਹ ਸੋਚ ਲੈਣਾ ਚਾਹੀਦਾ ਵਪਾਰੀ ਵਰਗ ਨੂੰ, ਜਿਹੜਾ ਕੋਈ ਇਸ ਦੇ ਵਿੱਚ ਕਿੱਤਾ ਕਰਦਾ, ਕੋਈ ਸੈਲਰਾਂ ਵਾਲਾ। ਇਹ ਮੈਂ ਸੈਲਰਾਂ ਵਾਲਿਆਂ ਨੂੰ ਬੇਨਤੀ ਕਰਦਾ, ਜੇ ਝੋਨਾ ਲੱਗਣੋਂ ਹਟ ਗਿਆ, ਕਿਸਾਨ ਆ ਜਿਹੜਾ ਉਹ ਕੋਈ ਹੋਰ ਫਸਲ ਬੀਜ ਲੂਗਾ ਤੇ ਤੁਹਾਡੇ ਸੈਲਰਾਂ ਦੀਆਂ ਇੱਟਾਂ ਵਿਕ ਜਾਣਗੀਆਂ। ਇਹ ਜੇ ਤੁਸੀਂ ਕਿਸਾਨ ਨੂੰ ਤੰਗ ਕਰਦੇ ਹੋ ਸਰਕਾਰਾਂ ਦੇ ਨਾਲ ਰਲ ਕੇ, ਇਹ ਤੁਹਾਡੇ ਉੱਤੇ ਹੀ ਬਣਨਾ ਇਹਦਾ ਬੋਝ, ਕਿਸਾਨ ਤਾਂ ਹੋਰ ਫਸਲ ਬੀਜ ਲੂਗਾ। ਅੱਜ ਜੋ ਦੇਸ਼ ਦੇ ਵਿੱਚ ਹੋ ਰਿਹਾ, ਉਹ ਸਾਰੇ ਹੀ ਸਮੁੱਚੇ ਜਿਹੜੇ ਕਾਰਪੋਰੇਟ ਘਰਾਣੇ ਨੇ ਵੱਡੇ, ਅਡਾਨੀ ਅੰਬਾਨੀ ਵਰਗਿਆਂ ਦੇ ਵੀ ਪਿਓ ਬੈਠੇ ਨੇ ਬਾਹਰ ਅਮਰੀਕਾ ਦੇ ਵਿੱਚ, ਉਹ ਦੇਸ਼ ਦੇ ਉੱਤੇ ਇਸ ਤੇ ਕਬਜ਼ਾ ਕਰਨਾ ਚਾਹੁੰਦੇ ਆ। ਇੱਕ ਫਰਾਂਸ ਦੇ ਵਿੱਚ ਏਜੰਸੀ ਆ, ਕੰਮ ਕਰਦੀ ਆ ਪੂਰੀ ਦੁਨੀਆ ਦੇ ਵਿੱਚ। ਉਹਨਾਂ ਨੇ ਉਸ ਏਜੰਸੀ ਨੇ ਪੂਰੀ ਦੁਨੀਆ ਦੀ ਘੋਖ ਕੀਤੀ, ਧਰਤੀ ਦੀ, ਪਾਣੀ ਦੀ। ਉਹ ਕਹਿੰਦੇ ਵੀ ਦੁਨੀਆ ਦੇ ਵਿੱਚ ਇੱਕ ਸੌ ਛਿਆਨਵੇਂ ਦੇਸ਼ ਆਪਣੀ ਦੁਨੀਆ ਦੇ, ਸੱਤ ਮਹਾਦੀਪ ਹੈ, ਉਸ ਦੇ ਵਿੱਚ ਇੱਕ ਦੇਸ਼ ਹੈ ਹਿੰਦੁਸਤਾਨ, ਜਿਹਨੂੰ ਭਾਰਤ ਕਿਹਾ ਜਾਂਦਾ। ਇੱਕ ਮੈਂ ਤੁਹਾਨੂੰ ਗੱਲ ਹੋਰ ਦੱਸਣੀ ਚਾਹੁੰਦਾ ਕਿ ਆਪਾਂ ਜਿਹੜੇ ਲੋਕ ਆ, ਜਦੋਂ ਆਜ਼ਾਦੀ ਮਨਾਉਣੇ ਆ, ਆਪਾਂ ਜਿਹੜੇ ਗੁਲਾਮ ਹੋਏ ਨਹੀਂ, ਆਪਣਾ ਪੰਜਾਬ ਆ ਜਿਹੜਾ ਗੁਲਾਮ ਨਹੀਂ ਹੋਇਆ, ਆਪਾਂ ਨੂੰ ਆਜ਼ਾਦੀ ਦੀ ਕੋਈ ਲੋੜ ਨਹੀਂ ਹੈ। ਇਹ ਗੱਲ ਧਿਆਨ 'ਚ ਰੱਖਿਓ, ਕਿਉਂਕਿ ਮਹਾਰਾਜਾ ਰਣਜੀਤ ਸਿੰਘ ਨੇ ਚਾਲੀ ਸਾਲ ਰਾਜ ਕੀਤਾ, ਉਸ ਤੋਂ ਬਾਅਦ ਦਸ ਸਾਲ ਉਹਨਾਂ ਦੇ ਪੁੱਤਰਾਂ ਨੇ ਰਾਜ ਕੀਤਾ। ਅੰਗਰੇਜ਼ ਸੀ ਜਿਹੜੇ, ਉਹਨਾਂ ਨੇ ਆਪਣੇ ਨਾਲ ਸੰਧੀ ਕਰ ਲਈ ਸੀ ਰਿਆਸਤਾਂ ਦੇ ਨਾਲ ਰਲ ਕੇ। ਆਪਾਂ ਗੁਲਾਮ ਨਹੀਂ ਹੋਏ, ਨਾ ਆਪਾਂ ਗੁਲਾਮ ਹੋਏ ਆ, ਨਾ ਆਪਾਂ ਗੁਲਾਮ ਹੋਵਾਂਗੇ। ਸੋ ਉਸ ਏਜੰਸੀ ਨੇ ਘੋਖ ਕੀਤੀ ਕਿ ਭਾਰਤ ਦੇ ਉਪ ਮਹਾਦੀਪ ਦੇ ਵਿੱਚ ਭਾਰਤ ਦੇਸ਼ ਹੈ, ਉਸ ਦੇ ਵਿੱਚ ਇੱਕ ਛੋਟਾ ਜਿਹਾ ਖਿੱਤਾ ਹੈ ਜਿਹਨੂੰ ਪੰਜਾਬ ਕਿਹਾ ਜਾਂਦਾ। ਉਹ ਪੰਜਾਬ ਉਹ ਪੰਜਾਬ ਦੀ ਧਰਤੀ ਇੰਨੀ ਉਪਜਾਊ ਹੈ ਕਿ ਤੁਸੀਂ ਇੱਥੇ ਹਿੰਮਤ ਵਾਲੇ ਚਾਹੁੰਦੇ ਹੋ, ਤਿੰਨ ਤਿੰਨ ਚਾਰ ਚਾਰ ਫਸਲਾਂ ਵੀ ਤੁਸੀਂ ਉਗਾ ਕੇ ਉਸ ਨੂੰ ਪੈਦਾ ਕਰ ਸਕਦੇ। ਤੇ ਇੱਕ ਉਸ ਧਰਤੀ ਦੀ ਖੂਬੀ ਇਹ ਹੈ ਵੀ ਜਿੱਥੇ ਵੀ ਤੁਸੀਂ ਮਰਜ਼ੀ ਟੋਆ ਪੱਟੋ, ਪਾਣੀ ਆ ਜਿਹੜਾ ਪੀਣ ਵਾਸਤੇ ਵੀ ਵਧੀਆ ਤੇ ਫਸਲ ਵਾਸਤੇ ਵੀ। ਆਮ ਦੇਸ਼ਾਂ ਦੇ ਵਿੱਚ ਜਿਹੜਾ ਪਾਣੀ ਆ, ਸਰਕਾਰਾਂ ਜਿਹੜੀਆਂ ਉਹ ਸਮੁੰਦਰਾਂ ਦੇ ਵਿੱਚੋਂ ਪਾਣੀ ਸਾਫ਼ ਕਰਕੇ ਕਿਸਾਨਾਂ ਨੂੰ ਖੇਤੀ ਵਾਸਤੇ ਦਿੰਦੇ ਆ ਫੁਹਾਰਾ ਸਿਸਟਮ ਰਾਹੀਂ। ਤੇ ਆਪਾਂ ਨੂੰ ਤਾਂ ਹੁਣ ਸਾਰਿਆਂ ਨੂੰ ਪਤਾ ਹੀ ਵੀ ਆਪਣੇ ਬੋਰ ਲੱਗੇ ਨੇ, ਜਿੱਥੇ ਮਰਜ਼ੀ ਟੋਆ ਪੱਟ ਕੇ ਬੋਰ ਕਰਕੇ ਪਾਣੀ ਆ ਜਿਹੜਾ ਪੀਣ ਵਾਸਤੇ ਵੀ ਵਧੀਆ ਤੇ ਫਸਲ ਵਾਸਤੇ ਤਾਂ ਵਧੀਆ ਹੈਗਾ ਹੀ ਹੈਗਾ। ਇਸੇ ਕਰਕੇ ਉਹਨਾਂ ਨੇ ਅਡਾਨੀ ਨੂੰ ਤੇ ਅੰਬਾਨੀ ਨੂੰ ਪ੍ਰਮੋਟ ਕੀਤਾ। ਪ੍ਰਮੋਟ ਕਰਕੇ ਉਹਨਾਂ ਨੇ ਭਾਜਪਾ ਦੀ ਜਿਹੜੀ ਸਰਕਾਰ ਸੀ ਪੰਜਾਬ ਦੇ ਪੂਰੇ ਦੇਸ਼ ਦੇ ਵਿੱਚ ਬਣਾਈ ਹੈ, ਕਿਉਂਕਿ ਹੋਰ ਕੋਈ ਬੰਦਾ ਉਹਨਾਂ ਦੇ ਲਾਗੂ ਨਹੀਂ ਆਇਆ, ਸਿਰਫ ਭਾਜਪਾ ਦੇ ਹੀ ਇਹ ਜਿਹੜੀ ਪਾਰਟੀ ਹੈ, ਇਹਨਾਂ ਨੇ ਆ ਕੇ ਉਹਨਾਂ ਨਾਲ ਹੱਥ ਮਿਲਾਇਆ ਵੀ ਹਾਂ, ਅਸੀਂ ਤੁਹਾਨੂੰ ਇਹ ਜਿਹੜੀ ਜ਼ਮੀਨ ਹੈ ਜਾਂ ਇਹ ਖਿੱਤਾ ਕਿਵੇਂ ਕਰੀਏ ਅਸੀਂ ਇੱਕ ਇਹ ਤੁਹਾਨੂੰ ਲੈ ਕੇ ਦੇਵਾਂਗੇ, ਕਿਸਾਨਾਂ ਤੋਂ ਖੋਹ ਕੇ ਦਈਏ ਜਾਂ ਉਹਨਾਂ ਨੂੰ ਪਿਆਰ ਨਾਲ ਮਨਾ ਕੇ ਦਈਏ। ਤਾਂ ਉਹਨਾਂ ਨੇ ਖੇਤੀ ਪ੍ਰਤੀ ਤਿੰਨ ਕਾਨੂੰਨ ਲਿਆਂਦੇ। ਉਹਨਾਂ ਕਾਨੂੰਨਾਂ ਦੇ ਵਿੱਚ ਉਹਨਾਂ ਨੇ ਵੱਡੀਆਂ ਵੱਡੀਆਂ ਗੱਲਾਂ ਕੀਤੀਆਂ ਕਿਸਾਨਾਂ ਨੂੰ ਵੀ ਅਸੀਂ ਫਸਲਾਂ ਦੇ ਭਾਅ ਵੱਧ ਦੇਵਾਂਗੇ, ਅਸੀਂ ਤੁਹਾਨੂੰ ਮੰਡੀਆਂ ਦੇ ਵਿੱਚ ਫਸਲ ਲਿਜਾਉਣ ਦੀ ਲੋੜ ਨਹੀਂ, ਤੁਸੀਂ ਸਾਡੇ ਸਿੱਧੇ ਸੈਲੋ ਚੋਂ ਆਓ, ਤੁਹਾਨੂੰ ਭਾਅ ਵੱਧ ਦੇਵਾਂਗੇ। ਹੁਣ ਵੀ ਇਹੀ ਗੱਲ ਹੋਣੀ ਹੈ, ਕਿਉਂਕਿ ਜਿਹੜੇ ਆਪਾਂ ਕਿਸਾਨ ਆ ਜ਼ਿਆਦੇ ਥੋੜੇ ਪੰਜਾਬ ਦੇ ਕਿਸਾਨ ਆ, ਜਿਨ੍ਹਾਂ ਕੋਲੇ ਅੱਸੀ ਪਰਸੈਂਟ ਕਿਸਾਨ ਆ ਜਿਹੜੇ, ਉਹਨਾਂ ਕੋਲੇ ਪੰਜ ਏਕੜ ਤੋਂ ਜ਼ਮੀਨ ਘੱਟ ਹੈ ਪੰਜਾਬ ਦੇ ਵਿੱਚ। ਇੱਕ ਸੌ ਇੱਕ ਲੱਖ ਹੈਕਟੇਅਰ ਭੂਮੀ ਆਪਣੀ ਪੰਜਾਬ ਦੀ, ਕੁਛ ਇਹਦੇ ਉੱਤੇ ਪੰਜ ਪਰਸੈਂਟ ਜੰਗਲ ਨੇ, ਕੁਛ ਜਗ੍ਹਾ ਉੱਤੇ ਆ ਘਰ-ਬਾਰ ਜਾਂ ਕੋਈ ਹੋਰ ਸੈਲਰ ਵਗੈਰਾ ਨੇ, ਤਾਂ ਸੱਤਰ ਕੁ ਲੱਖ ਦੇ ਕਰੀਬ ਜਿਹੜੀ ਜ਼ਮੀਨ ਆ ਉਹ ਉਪਜਾਊ ਆ। ਇਸ ਲਈ ਜਦੋਂ ਇਸ ਉਪਜਾਊ ਜ਼ਮੀਨ ਦੇ ਵਿੱਚ ਇੰਨੇ ਅੰਨ ਦਾਣਾ, ਕਣਕ, ਝੋਨਾ, ਚਾਵਲ ਜਾਂ ਕੋਈ ਮੱਕੀ ਜਾਂ ਕੋਈ ਹੋਰ ਫਸਲ ਹੁੰਦੀ ਹੈ, ਤੇ ਕੱਲਾ ਪੰਜਾਬ ਦਾ ਛੋਟਾ ਜਿਹਾ ਖਿੱਤਾ ਹੀ ਪੂਰੇ ਦੇਸ਼ ਦੇ ਵਿੱਚ ਜਿਹੜਾ ਸੱਠ ਪਰਸੈਂਟ ਦੇ ਕਰੀਬ ਜਿਹੜਾ ਹਿੱਸਾ ਪਾ ਰਿਹਾ, ਤੇ ਫਿਰ ਉਹਨਾਂ ਨੇ ਇਹਦੇ ਉੱਤੇ ਕਬਜ਼ਾ ਤਾਂ ਕਰਨਾ ਹੀ ਹੋਇਆ। ਇਸ ਲਈ ਇਹ ਆਪਾਂ ਕਿਸਾਨਾਂ ਨੂੰ, ਛੋਟੇ ਕਿਸਾਨ ਆ ਜਿਹੜੇ, ਉਹ ਇਹ ਲੜਾਈ ਲੜ ਰਹੇ ਆ। ਵੱਡੇ ਕਿਸਾਨ ਨਹੀਂ ਆਉਂਦੇ, ਆ ਜਾਂਦੇ ਚਲੋ ਮਾੜੇ ਮੋਟੇ ਸੰਗਦੇ ਸੰਗਾਉਂਦੇ ਆ ਜਾਂਦੇ ਆ। ਉਹਨਾਂ ਦਾ ਮਤਲਬ ਇਹ ਆ ਵੀ ਇਹ ਲੜਾਈ ਲੜੀ ਜਾਂਦੇ ਆ, ਯਾਰ ਆਪਾਂ ਕੀ ਲੈਣਾ, ਆਪਾਂ ਆਪਦੇ ਘਰੇ ਬੈਠੇ ਰਹੋ ਆਰਾਮਦਾਰੀ ਨਾਲ, ਕੀ ਕੁਛ ਨਹੀਂ ਹੋਣਾ। ਹੋਣਾ ਸਭ ਕੁਛ ਹੈ। ਜਦੋਂ ਇਹ ਅੱਸੀ ਪਰਸੈਂਟ ਲੋਕਾਂ ਤੋਂ ਖੋਹ ਲਿਆ ਤੇ ਜਿਹੜੇ ਵੀਹ ਪਰਸੈਂਟ ਆ ਉਹ ਇਹਨਾਂ ਦੇ ਕੋਈ ਬਹੁਤੀ ਉਹਨਾਂ ਦਾ ਵਿਰੋਧ ਨਹੀਂ ਕਰ ਸਕਣਗੇ ਤੇ ਨਾ ਹੀ ਉਹਨਾਂ ਨੂੰ ਰੋਕ ਲੈਣਗੇ, ਉਹਨਾਂ ਨੇ ਵੀ ਇਸ ਦੇ ਉੱਤੇ ਜਿਹੜਾ ਕਬਜ਼ਾ ਕਰ ਲੈਣਾ। ਸੋ ਆਪਾਂ ਨੂੰ ਸਾਰਿਆਂ ਨੂੰ ਇਸ ਦੇ ਲਈ ਆਵਾਜ਼ ਉਠਾਉਣੀ ਚਾਹੀਦੀ ਹੈ ਸਰਕਾਰ ਦੇ ਖਿਲਾਫ। ਦੁਕਾਨਦਾਰ ਵੀ ਨੇ ਜਾਂ ਇੱਥੇ ਕੋਈ ਮਜ਼ਦੂਰ ਆ ਜਾਂ ਕੋਈ ਹੋਰ ਕਿੱਤਾ ਕਰਦਾ, ਰੇਹੜੀ ਫੜੀ ਵਾਲੇ ਆ, ਰੇਹੜੀ ਵਾਲੇ, ਉਹ ਵੀ ਆਪਣੇ ਭਰਾ ਨੇ, ਉਹਨਾਂ ਨੂੰ ਵੀ ਇਸ ਮੈਦਾਨ ਦੇ ਵਿੱਚ ਆਉਣਾ ਚਾਹੀਦਾ ਹੈਗਾ, ਕਿਸਾਨਾਂ ਦੇ ਨਾਲ ਖੜਨਾ ਚਾਹੀਦਾ। ਅੱਜ ਜੇਕਰ ਇਸ ਸ਼ਹਿਰ ਦੇ ਵਿੱਚ ਗੱਲ ਕਰ ਲਈਏ ਕਿ ਪੰਦਰਾਂ ਤੋਂ ਲੈ ਕੇ ਅਠਾਰਾਂ ਹਜ਼ਾਰ ਤੱਕ ਦੀ ਆਬਾਦੀ ਇਸ ਏਰੀਏ ਦੇ ਵਿੱਚ, ਤਾਂ ਘੱਟੋ ਘੱਟ ਦਸ ਹਜ਼ਾਰ ਲੋਕ ਆ ਜਿਹੜੇ ਇੱਥੇ ਆਉਂਦੇ ਨੇ ਆਪਣੀ ਖਰੀਦੋ ਫਰੋਖਤ ਕਰਨ ਰੋਜ਼ਾਨਾ। ਤਾਂ ਮਾਲ ਆ ਜਿਹੜਾ ਉਹ ਦਸ ਹਜ਼ਾਰ ਬੰਦੇ ਨੂੰ, ਦਸ ਹਜ਼ਾਰ ਗਾਹਕ ਨੂੰ ਰਿਪਰੈਜ਼ੈਂਟ ਕਰਦਾ ਗਾ। ਜਾਣੀ ਕਿ ਇੱਥੇ ਮਾਲ ਭਗਤੇ ਦੇ ਵਿੱਚ ਵਿੱਚ ਜੇਕਰ ਉਹ ਦੋ ਮਾਲ ਬਣ ਗਏ ਉਸ ਮਾਲ ਦੇ ਵਿੱਚ ਸੂਈ ਤੋਂ ਲੈ ਕੇ ਹੈਲੀਕਾਪਟਰ ਤੱਕ ਆ ਜਿਹੜਾ ਉਹ ਮਿਲਦਾ। ਇਹ ਨਹੀਂ ਵੀ ਆ ਕਿਤਾਬਾਂ ਦੀ ਦੁਕਾਨ ਅੱਡ ਆ ਜਾਂ ਹੋਰ ਗਾਰਮੈਂਟਸ ਦੀ ਜਾਂ ਜਾਂ ਲੀੜੇ ਲੱਤਿਆਂ ਦੀ ਜਾਂ ਬੂਟਾਂ ਦੀ ਜਾਂ ਲੀੜੇ ਕੱਪੜੇ ਦੀ, ਜਿੰਨੀਆਂ ਵੀ ਇੱਥੇ ਦੁਕਾਨਾਂ ਜਾਂ ਕੋਈ ਕਰਿਆਨੇ ਦੀਆਂ ਦੁਕਾਨਾਂ ਨੇ ਵੀ ਇੱਥੇ ਅਲੱਗ-ਅਲੱਗ ਬਣੀਆਂ ਹੋਈਆਂ, ਇਹ ਸਾਰੇ ਦਾ ਸਾਰਾ ਸਮਾਨ ਆ ਜਿਹੜਾ ਉੱਥੋਂ ਮਿਲਦਾ। ਹੁਣ ਹੋਵੇਗਾ ਕੀ ਕਿ ਇੱਕ ਗਾਹਕ ਆਊਗਾ, ਉਹ ਕਰਿਆਨੇ ਦੀ ਦੁਕਾਨ ਤੇ ਕਿਉਂ ਜਾਊ ਜਾਂ ਉਹ ਕਿਤਾਬਾਂ ਦੀ ਦੁਕਾਨ ਤੇ, ਜਦੋਂ ਉਹਨੂੰ ਇੱਕ ਥਾਂ ਤੋਂ ਚੀਜ਼ ਮਿਲਦੀ ਹੈ, ਉਹ ਸਾਰੀਆਂ ਦੇ ਸਾਰੀਆਂ ਚੀਜ਼ਾਂ ਆਪਦੀਆਂ ਇੱਕ ਥਾਂ ਤੋਂ ਲੈ ਕੇ ਹੀ ਵਾਪਸ ਚਲਾ ਜਾਵੇਗਾ। ਤੇ ਜਦੋਂ ਦੁਕਾਨਾਂ ਤੇ ਕੋਈ ਗਾਹਕ ਨਾ ਆਇਆ ਤੇ ਫਿਰ ਦੁਕਾਨਾਂ ਦਾ ਜਾਂ ਛੋਟੇ ਦੁਕਾਨਦਾਰਾਂ ਦਾ ਹਾਲ ਆ ਜਿਹੜਾ ਕੀ ਹੋਵੇਗਾ? ਇਹ ਇੱਕ ਉਹਨਾਂ ਨੂੰ ਸੋਚਣ ਵਾਲੀ ਗੱਲ ਹੈ। ਇਹ ਆਪਦੇ ਦਿਮਾਗ ਦੇ ਵਿੱਚ ਗੱਲ ਰੱਖ ਲੈਣੀ ਚਾਹੀਦੀ ਹੈ ਕਿ ਸਾਡਾ ਹਾਲਾਤ ਆ ਜਿਹੜੇ ਇਹ ਮਾੜੇ ਹੋਣਗੇ। ਜਿਵੇਂ ਕਰੋਨਾ ਆਇਆ ਸੀ, ਕੋਈ ਕਰੋਨਾ ਨਹੀਂ ਸੀਗਾ ਦੋ ਹਜ਼ਾਰ ਵੀਹ ਦੇ ਵਿੱਚ, ਜਦੋਂ ਆਪਣੇ ਕਿਸਾਨੀ ਅੰਦੋਲਨ ਚੱਲਿਆ, ਛੱਬੀ ਨਵੰਬਰ ਨੂੰ ਆਪਾਂ ਉੱਥੇ ਗਏ ਆ, ਆਪਾਂ ਉਗਰਾਹਾਂ ਗਰੁੱਪ ਦੇ ਨਾਲ ਸੀ ਸਾਰੇ। ਚਲੋ ਆਪਾਂ ਸਾਰੇ ਇਕੱਠੇ ਹੀ ਆ, ਭਾਵੇਂ ਆਪਾਂ ਕਿਸਾਨ ਆ, ਇਹ ਗਰੁੱਪ ਤਾਂ ਇਹਨਾਂ ਉੱਪਰਲਿਆਂ ਨੇ ਬਣਾਏ ਹੋਏ ਨੇ, ਆਪਾਂ ਤਾਂ ਕਿਸਾਨੀ ਦੇ ਲਈ ਲੜਨਾ, ਕਿਸੇ ਵੀ ਭਾਵੇਂ ਯੂਨੀਅਨ ਦਾ ਧਰਨਾ ਜਾਂ ਕੋਈ, ਸਾਰੇ ਆਪਾਂ ਕਿਸਾਨ ਇਕੱਠੇ ਆ। ਤਾਂ ਕਰੋਨਾ ਵੇਲੇ ਇਹਨਾਂ ਨੇ ਬਹੁਤ ਕੁਝ ਕੀਤਾ, ਪੁਲਿਸ ਲਾਈ, ਕੁੱਟਮਾਰ ਕੀਤਾ, ਲੋਕਾਂ ਨੂੰ ਕੁੱਟ-ਕੁੱਟ ਕੇ ਘਰਾਂ 'ਚ ਵਾੜਿਆ। ਉਹ ਕਾਰਨ ਇਹਦਾ ਇਹੀ ਸੀ ਵੀ ਇਹ ਕਾਨੂੰਨ ਆ ਜਿਹੜੇ ਵੀ ਆਪਾਂ ਇਹ ਲਾਗੂ ਕਰਨੇ ਆ ਤੇ ਕਿੰਨੇ ਕੁ ਲੋਕ ਆ ਜਿਹੜੇ ਆਪਣੇ ਖਿਲਾਫ ਉੱਠਦੇ ਆ। ਉਹ ਇਹ ਲੋਕਾਂ ਨੂੰ ਪਰਖਦੇ ਸੀ ਵੀ ਕਿੰਨੇ ਕੁ ਲੋਕ ਆ ਜਿਹੜੇ ਆਪਾਂ ਤੇ ਕਿੰਨੇ ਕੁ ਲੋਕ ਜਿਹੜੇ ਡਰਦੇ ਆਪਾਂ ਤੋਂ ਅੰਦਰ ਵੜਦੇ। ਉਹਨਾਂ ਸਮਿਆਂ ਦੇ ਵਿੱਚ ਅਸੀਂ ਉਗਰਾਹਾਂ ਦੇ ਗਰੁੱਪ ਦੇ ਨਾਲ ਸੀ ਤੇ ਚਲੋ ਹੁਣ ਵੀ ਸਾਰੇ ਨਾਲ ਹੀ ਆ। ਹਰ ਰੋਜ਼ ਜਾਂ ਦੂਜੇ ਤੀਜੇ ਦਿਨ ਕੋਈ ਆਪਦਾ ਰੋਸ ਮਾਰਚ ਕਰਨਾ ਜਾਂ ਸਟੇਜ ਲਾਉਣੀ, ਤਾਂ ਇੱਥੇ ਸਾਰਿਆਂ ਨੇ ਆਉਣਾ ਜਾਣਾ, ਸਾਰੇ ਵਿੱਚ ਬਾਈ ਬੈਠੇ ਨੇ, ਸਾਰੇ ਜਾਣਦੀ ਆ ਤਕਰੀਬਨ ਆਪਾਂ ਨੂੰ। ਤੇ ਬਿਮਾਰੀ ਹੋਣ ਦਾ ਤਾਂ ਕਾਰਨ ਨਹੀਂ ਸੀ, ਕਿਤੇ ਖੰਘ ਵੀ ਨਹੀਂ ਲੱਗੀ ਸੀ। ਇਹ ਕਹਿੰਦੇ ਸੀ ਵੀ ਬੰਦੇ ਤੋਂ ਤਿੰਨ ਮੀਟਰ ਦੀ ਦੂਰੀ ਬਣਾ ਕੇ ਰਹੋ, ਅਸੀਂ ਤਾਂ ਇਕੱਠੇ ਸਾਰੇ ਇੱਕ ਦੂਜੇ ਦੇ ਗਲਾਸਾਂ 'ਚ, ਜੂਠੇ ਗਲਾਸਾਂ 'ਚ ਚਾਹ ਪਾਣੀ ਪੀਂਦੇ ਰਹੇ ਆ। ਨਾ ਕਿਤੇ ਦਿੱਲੀ ਜਾ ਕੇ ਬਿਮਾਰ ਹੋਏ ਸੀ, ਨਾ ਕਿਤੇ ਇੱਥੇ ਬਿਮਾਰ ਹੋਏ ਸੀ, ਨਾ ਕਿਤੇ ਰੇਲ ਗੱਡੀ 'ਚ ਜਾਂਦੇ, ਨਾ ਕਿਤੇ ਰਾਹ 'ਚ ਜਾਂਦੇ ਬੱਸ ਤੇ ਜਾਂ ਗੱਡੀ ਤੇ, ਕਦੇ ਕੋਈ ਬਿਮਾਰ ਨਹੀਂ ਸੀ ਹੋਇਆ, ਕਿਤੇ ਟੀਕਾ ਨਹੀਂ ਲਵਾਇਆ ਸੀ ਜਾਂ ਗੋਲੀ ਗਾਟਾ ਲਿਆ ਸੀ। ਇਹ ਕਾਰਨ ਇਹ ਸੀ ਵੀ ਇਹਨਾਂ ਨੂੰ ਪੁਲਿਸ ਦੇ ਰਾਹੀਂ ਕੁੱਟ ਕੇ ਅੰਦਰ ਵਾੜ ਦਿਓ ਤੇ ਫੇਰ ਵੇਖੋ ਵੀ ਬਾਹਰ ਕਿੰਨੇ ਚਿਰ ਬਾਅਦ ਨਿਕਲਦੇ, ਕਿੰਨੇ ਕੁ ਲੋਕ ਸਾਡੇ ਖਿਲਾਫ ਹੁੰਦੇ ਆ। ਫੇਰ ਜਦੋਂ ਦਿੱਲੀ ਅੰਦੋਲਨ ਚੱਲਿਆ, ਉੱਥੇ ਬਹੁਤ ਕੁਝ ਹੋਇਆ, ਬਹੁਤ ਕੁਝ ਕਿਸਾਨਾਂ ਨੇ ਉੱਥੇ ਦਿੱਤਾ। ਫਿਰ ਇਹਨਾਂ ਨੇ ਸਮਝਿਆ ਕਿ ਲੋਕ ਆ ਜਿਹੜੇ ਹੁਣ ਇਕੱਠੇ ਹੋਣ ਲੱਗ ਪਏ ਘਰਾਂ ਚੋਂ। ਫਿਰ ਇਹ ਕਹਿੰਦੇ ਵੀ ਕਰੋਨਾ ਜਿਹੜਾ ਇਹਨੂੰ ਬੰਦ ਕਰ ਦਿਓ, ਹੁਣ ਕਰੋਨਾ ਰਾਹੀਂ ਆਪਾਂ ਤੋਂ ਇਹ ਰੁਕ ਨਹੀਂ ਰਹੇ, ਇਹ ਹੁਣ ਲੋਕ ਆਪਣੇ ਆਪ ਆ ਮਾਰੇ ਆ ਜਿਹੜੇ ਬਾਹਰ ਉੱਠਣ ਲੱਗ ਪਏ। ਹਾਂ, ਦੂਸਰੀ ਗੱਲ ਹੋਰ ਆ ਕਿ ਜਿਹੜੀ ਪੁਲਿਸ ਹੈ ਜਾਂ ਕੋਈ ਫੌਜ ਆ, ਇਹ ਆਪਣੀ ਪ੍ਰੋਟੈਕਸ਼ਨ ਵਾਸਤੇ ਨਹੀਂ ਹੈ। ਇਹ ਤੁਸੀਂ ਗੱਲ ਆਪਦੇ ਦਿਲ ਦਿਮਾਗ ਚੋਂ ਕੱਢ ਦਿਓ ਕਿ ਪੁਲਿਸ ਸਾਡੀ ਰਾਖੀ ਕਰੂਗੀ। ਪੁਲਿਸ ਰਾਖੀ ਨਹੀਂ ਕਰ ਸਕਦੀ। ਇਹ ਰਾਖੀ ਕਰਦੀ ਆ ਲੀਡਰਾਂ ਦੀ ਤੇ ਉਹਨਾਂ ਦੀਆਂ ਜ਼ਮੀਨਾਂ ਜਾਇਦਾਦਾਂ ਦੀ ਤੇ ਜਾਂ ਉਹਨਾਂ ਦੇ ਘਰਾਂ ਬਾਰਾਂ ਦੀ। ਤਨਖਾਹਾਂ ਆਪਾਂ ਇਹਨਾਂ ਨੂੰ ਦਿੰਨੇ ਆ ਤੇ ਰਾਖੀ ਇਹ ਉਹਨਾਂ ਦੀ ਕਰਦੇ ਆ। ਅੱਜ ਦੇਖੋ ਕੀ ਕੀ ਕੁਕਰਮ ਇਹ ਲੀਡਰ ਆ ਜਿਹੜੇ ਕਰ ਰਹੇ ਨੇ, ਉਹਨਾਂ ਬਾਰੇ ਕਾਨੂੰਨ ਆ ਜਿਹੜੇ ਉਹ ਕਿੱਥੇ ਆ? ਕੋਈ ਕਾਨੂੰਨ ਨਹੀਂ। ਆਮ ਲੋਕਾਂ ਵਾਸਤੇ ਕਾਨੂੰਨ ਕੰਮ ਕਰਦਾ, ਲੀਡਰਾਂ ਵਾਸਤੇ ਜਾਂ ਕੋਈ ਅਫਸਰਾਂ ਵਾਸਤੇ, ਇਹਨਾਂ ਵਾਸਤੇ ਕੋਈ ਕਾਨੂੰਨ ਆ ਜਿਹੜਾ ਉਹ ਕੰਮ ਨਹੀਂ ਕਰਦਾ। ਸੋ ਮੈਂ ਤੁਹਾਨੂੰ ਇਹ ਗੱਲ ਹੀ ਕਹਿਣੀ ਚਾਹੁੰਦਾ ਕਿ ਆਪਾਂ ਨੂੰ ਸਾਰਿਆਂ ਨੂੰ ਇਕੱਠੇ ਹੋਣਾ ਪੈਣਾ। ਜਿੰਨਾ ਚਿਰ ਆਪਾਂ ਪਾਰਟੀਬਾਜ਼ੀ ਤੋਂ ਉੱਪਰ ਨਹੀਂ ਉੱਠਦੇ, ਨਹੀਂ ਨਿਕਲਦੇ ਬਾਹਰ, ਓਨਾ ਚਿਰ ਜਿਹੜੀ ਹਾਲ ਆ ਉਹ ਇਹ ਤੋਂ ਮਾੜਾ ਹੀ ਹੋਣਾ। ਜਿਵੇਂ ਪਹਿਲਾਂ ਬਾਈ ਆਪਣੇ ਮੋਹਨ ਲਾਲ ਜੀ ਨੇ ਗੱਲ ਕੀਤੀ ਹੈ ਕਿ ਵੋਟਾਂ ਪਾ ਲਓ, ਸਾਰਿਆਂ ਨੂੰ ਪਾ ਲਓ, ਚਲੋ ਆਪਣਾ ਆਪਣਾ ਹੱਕ ਆ, ਵੋਟ ਪਾ ਲਓ, ਕਿਸੇ ਨੂੰ ਪਾ ਲਓ, ਪਰ ਜਦੋਂ ਕੋਈ ਆਪਣੇ ਘਰੇ ਜਾਂ ਆਪਣੇ ਪਿੰਡ ਜਾਂ ਕਿਤੇ ਸ਼ਹਿਰ 'ਚ ਜਾਂ ਕਿਤੇ ਰੈਲੀ ਕਰਦਾ ਜਾਂ ਕਿਤੇ ਹੋਰ ਕਰਦਾ, ਉੱਥੇ ਇਕੱਠੇ ਨਾ ਹੋਵੋ। ਕਮ ਸੇ ਕਮ ਇਹਨਾਂ ਨੂੰ ਇਹਦਾ ਪਤਾ ਲੱਗ ਜੇ ਵੀ ਯਾਰ ਲੋਕ ਇਕੱਠੇ ਕਿਉਂ ਨਹੀਂ ਹੁੰਦੇ, ਇਹਨਾਂ ਵਿੱਚ ਕੋਈ ਰੋਸ ਆ। ਜਦੋਂ ਆਪਾਂ ਦੁਖੀ ਆ ਤੇ ਇਹਨਾਂ ਦਾ ਕੋਈ ਵੀ ਆਪਣੇ ਹਲਕੇ ਦਾ ਜਾਂ ਆਪਣੇ ਜ਼ਿਲ੍ਹੇ ਦਾ ਜਾਂ ਕੋਈ ਆਪਣਾ ਮੰਤਰੀ ਸੰਤਰੀ ਆ ਜਿਹੜਾ ਕੋਈ ਆ ਕੇ ਕੋਈ ਵੀ ਆਪਣੀ ਬਾਂਹ ਨਹੀਂ ਫੜਦਾ, ਨਾ ਕੋਈ ਆਪਣੇ ਵਿੱਚ ਆ ਕੇ ਬੈਠਾ। ਕਦੇ ਕੋਈ ਬੈਠਾ ਆਪਣੇ ਵਿੱਚ ਆ ਕੇ? ਨਾ ਕਿਸੇ ਨੇ ਕੋਈ ਕਿਸੇ ਦੀ ਗੱਲ ਸੁਣੀ ਆ, ਨਾ ਕੋਈ ਸੁਣਦਾ। ਅੱਜ ਪੱਚੀ ਛੱਬੀ ਦਿਨ ਹੋ ਗਏ। ਅੱਜ ਆਪਣੇ ਪੰਜਾਬ ਸਰਕਾਰ ਦੇ ਭਗਵੰਤ ਮਾਨ ਮੁੱਖ ਮੰਤਰੀ ਆ, ਉਹਨਾਂ ਦਾ ਫਰਜ਼ ਬਣਦਾ ਸੀ ਕੇਂਦਰ ਕੋਲ ਜਾਂਦੇ, ਡੱਲੇਵਾਲ ਸਾਹਿਬ ਕੋਲ ਜਾਂਦੇ, ਉੱਥੇ ਜਾ ਕੇ ਕਿਸਾਨਾਂ ਨਾਲ ਗੱਲ ਕਰਦੇ ਵੀ ਭਾਈ ਤੁਹਾਡੀਆਂ ਜਿਹੜੀਆਂ ਅਸੀਂ ਮੰਗਾਂ ਉਹ ਸਰਕਾਰ ਕੋਲੇ, ਕੇਂਦਰ ਕੋਲੇ ਲੈ ਕੇ ਜਾ ਰਹੇ ਆ, ਉਠਾ ਰਹੇ ਆ, ਤਾਂ ਅਸੀਂ ਤੁਹਾਡੇ ਨਾਲ ਆ। ਖਾਨਾ ਪੂਰਤੀ ਆ, ਜਾਂਦੇ ਆ ਉੱਥੇ ਸਾਰੇ ਜਾ ਕੇ ਮੁੜਿਆ ਉਹਦੇ ਫੋਟੋਆਂ ਖਿਚਾ ਕੇ। ਸੋ ਇਸ ਤਰ੍ਹਾਂ ਦੇ ਨਾਲ ਇਹ ਕੰਮ ਜਿਹੜਾ ਹੱਲ ਹੋਣ ਵਾਲਾ ਨਹੀਂ ਆ। ਆਪਾਂ ਨੂੰ ਸਾਰਿਆਂ ਨੂੰ ਘਰੇ ਵੀ ਆਪਣੇ ਬੱਚਿਆਂ ਨੂੰ, ਬੀਬੀਆਂ ਨੂੰ, ਸਾਰਿਆਂ ਨੂੰ ਇਹੀ ਗੱਲ ਸਮਝਾਉਣੀ ਚਾਹੀਦੀ ਹੈ ਕਿ ਲੜਨਾ ਤਾਂ ਸਾਰੇ ਇਕੱਠੇ ਹੋ ਕੇ ਲੜੋ, ਤਾਂ ਕਿ ਜਿਹੜੀ ਆਪਣੀ ਇਹ ਜਿੱਤ ਆ ਹਾਸਲ ਕਰ ਸਕੀਏ। ਅਗਰ ਇਹੀ ਹਾਲਾਤ ਰਹੇ ਤਾਂ ਦੋ ਹਜ਼ਾਰ ਉਨੱਤੀ ਦੇ ਵਿੱਚ ਇੱਕ ਦੇਸ਼ ਇੱਕ ਚੋਣ ਇਹ ਤੈਅ ਹੈ। ਇਕੱਠੀਆਂ ਹੀ ਐਮਪੀ ਦੀਆਂ ਚੋਣਾਂ ਹੋਣਗੀਆਂ ਤੇ ਇਕੱਠੀਆਂ ਹੀ ਐਮਐਲਏ ਦੀਆਂ ਚੋਣਾਂ ਹੋਣਗੀਆਂ। ਪੂਰੇ ਦੇਸ਼ ਦੇ ਵਿੱਚ ਸਤਾਈ ਰਾਜ ਆ ਆਪਣੇ, ਸੱਤ ਸੰਘੀ ਪ੍ਰਦੇਸ਼ ਆ, ਇੱਕ ਕੇਂਦਰ ਸਰਕਾਰ ਦੀ ਸਰਕਾਰ ਦੀ ਚੋਣ ਹੋਣੀ ਹੈ, ਸੱਤ ਹੋਏ ਤੇ ਦੂਜੇ ਸਾਰਿਆਂ ਦੀ। ਇਹ ਚੋਣਾਂ ਦੇ ਵਿੱਚ ਪੂਰੇ ਦੇਸ਼ ਦੇ ਵਿੱਚ ਭਾਜਪਾ ਦੀ ਸਰਕਾਰ ਸਟਰੋਂਗ ਦੇ ਨਾਲ ਬਣੇਗੀ। ਸਾਰੀਆਂ ਸਟੇਟਾਂ ਦੇ ਵਿੱਚ ਭਾਰਤ ਦੇ ਵਿੱਚ ਵੀ ਤੇ ਸਾਰੇ ਜਿੰਨੇ ਵੀ ਆਪਣੇ ਪੰਜਾਬ ਦੇ, ਸੌਰੀ, ਦੇਸ਼ ਦੇ ਸਤਾਈ ਰਾਜ ਨੇ, ਸਾਰਿਆਂ ਦੇ ਸਾਰਿਆਂ ਵਿੱਚ ਭਾਜਪਾ ਦੀ ਸਰਕਾਰ ਹੈ ਜਿਹੜੀ ਬਹੁਤ ਜ਼ੋਰ ਸ਼ੋਰ ਦੇ ਨਾਲ ਬਣਨੀ ਹੈ, ਕਿਉਂਕਿ ਇਹਨਾਂ ਨੇ ਮਸ਼ੀਨਾਂ ਰਾਹੀਂ ਜਿਵੇਂ ਅੱਗੇ ਵੀ ਕਰਦੇ ਆ ਰਹੇ, ਉਸੇ ਤਰ੍ਹਾਂ ਇਹਨਾਂ ਨੇ ਸਰਕਾਰਾਂ ਬਣਾ ਕੇ ਤੇ ਲੋਕਾਂ ਦੇ ਉੱਤੇ ਇਹਨਾਂ ਨੇ ਅਜਿਹੀਆਂ ਸ਼ਿਕੰਜੇ ਕੱਸ ਦੇਣੇ ਆ ਤਾਂ ਕਿਸੇ ਨੂੰ ਸਿਰ ਚੱਕਣ ਨਹੀਂ ਦੇਣਾ ਜੇਕਰ ਆਪਣੇ ਹਾਲਾਤ ਇਹ ਰਹੇ। ਹਜੇ ਵੀ ਆਪਣੇ ਕੋਲੇ ਮੌਕਾ, ਆਪਾਂ ਨੂੰ ਪਾਰਟੀ ਬਾਜੀ ਨੂੰ ਛੱਡ ਕੇ ਆਪਣੇ ਹੱਕਾਂ ਦੇ ਲਈ, ਆਪਣੇ ਆਪ ਦੇ ਲਈ, ਆਪਣੇ ਦੁਕਾਨਦਾਰਾਂ ਨੂੰ ਬਚਾਉਣ ਦੇ ਲਈ, ਸਾਰਿਆਂ ਨੂੰ, ਰੇਹੜੀ ਫੇਹੜੀ ਵਾਲਿਆਂ ਨੂੰ ਬਚਾਉਣ ਦੇ ਲਈ ਆਪਾਂ ਨੂੰ ਸਾਰਿਆਂ ਨੂੰ ਇਕੱਠੇ ਹੋਣਾ ਪੈਣਾ। ਆਪਣੇ ਇੱਥੇ ਕੰਮ ਕਰ ਰਹੀ ਆ ਕਿਸਾਨੀ ਜਥੇਬੰਦੀ, ਆਪਾਂ ਨੂੰ ਸਾਰਿਆਂ ਨੂੰ ਡਟ ਕੇ ਉਹਨਾਂ ਦਾ ਸਾਥ ਦੇਣਾ ਚਾਹੀਦਾ, ਫੇਰ ਹੀ ਆਪਾਂ ਜਿਹੜੀ ਆਪਣੀ ਆਉਣ ਵਾਲੀ ਹੋਂਦ ਆ ਜਾਂ ਆਪਣੇ ਆਉਣ ਵਾਲਾ ਭਵਿੱਖ ਆ ਜਿਹੜਾ ਉਸ ਨੂੰ ਬਚਾ ਬਚਾ ਸਕੀਏ। ਤੇ ਨਹੀਂ ਫਿਰ ਤੁਹਾਨੂੰ ਪਤਾ ਹੀ ਹੈ ਵੀ ਜਿਵੇਂ ਸੜਕਾਂ ਪੁਲ ਆ, ਦਿਨ ਰਾਤ ਦਾ ਕੰਮ ਚੱਲ ਰਿਹਾ, ਦਿਨ ਰਾਤ ਦਾ ਕੰਮ ਚੱਲ ਕੇ ਬਹੁਤ ਜਲਦੀ ਦੇ ਨਾਲ ਆ ਜਿਹੜੇ ਇਹਨਾਂ ਆਪਣੇ ਹੱਕਾਂ ਦੇ ਉੱਤੇ ਜਿਹੜੇ ਡਾਕੇ ਵੱਜਣ ਦੀ ਤਿਆਰੀ ਸਰਕਾਰ ਕਰ ਰਹੀ ਆ। ਭਾਵੇਂ ਆਪਾਂ ਕਾਨੂੰਨ ਨੂੰ ਲਾਗੂ ਨਹੀਂ ਹੋਣ ਦਿੱਤੇ, ਹੁਣ ਇਹਨਾਂ ਨੇ ਕਿਸੇ ਹੋਰ ਤਰੀਕੇ ਦੇ ਨਾਲ ਜਿਹੜਾ ਇੱਥੇ ਆਪਣੇ ਉੱਤੇ ਕੋਈ ਹੋਰ ਸਿਸਟਮ ਦੇ ਰਾਹੀਂ ਇਹ ਥੋਪਣਗੇ ਫੈਸਲੇ, ਤੇ ਜੋ ਕਿ ਆਪਾਂ ਨੂੰ ਨਾ ਮੰਨਣ ਯੋਗ ਹਨ। ਇਸ ਲਈ ਆਪਾਂ ਨੂੰ ਸਾਰਿਆਂ ਨੂੰ ਇਕੱਠੇ ਹੋਣ ਦੀ ਜ਼ਰੂਰਤ ਹੈ। ਤੇ ਜੋ ਵੱਖ-ਵੱਖ ਤੁਸੀਂ ਪਿੰਡਾਂ ਦੇ ਵਿੱਚੋਂ ਚਲੋ ਆਏ ਆ ਜਾਗਰੂਕ, ਕੁਝ ਲੋਕ ਤਾਂ ਹੈਗੇ ਆ, ਇਹੀ ਲੋਕ ਜਾਗਰੂਕ ਕਰਨ, ਆਪਣੇ ਆਂਢੀ ਗੁਆਂਢੀ ਨੂੰ ਦੱਸਣ ਵੀ ਭਾਈ ਤੂੰ ਕਿਉਂ ਨਹੀਂ ਗਿਆ, ਤੂੰ ਕਿਉਂ ਨਹੀਂ ਗਿਆ। ਆਪਾਂ ਨੂੰ ਸਾਰਿਆਂ ਨੂੰ ਜਾਣਾ ਚਾਹੀਦਾ, ਆਉਣਾ ਚਾਹੀਦਾ, ਸਾਰਿਆਂ ਦੀ ਗੱਲ ਹੈ ਜਿਹੜੀ ਕਰਨੀ ਚਾਹੀਦੀ ਹੈ, ਰੱਖਣੀ ਚਾਹੀਦੀ ਹੈ, ਤਾਂ ਹੀ ਆਪਾਂ ਜਿਹੜੇ ਜਿੱਤ ਵੱਲ ਜਾ ਸਕਦੇ ਹਾਂ। ਤਾਂ ਹੀ ਆਪਾਂ ਨੂੰ ਜਿਹੜੀਆਂ ਸਰਕਾਰੀ ਨੌਕਰੀਆਂ ਜਿਹੜੀਆਂ ਸਰਕਾਰਾਂ ਦੇ ਨਹੀਂ ਰਹੀਆਂ, ਕਿੰਨੀਆਂ ਕਿੰਨੀਆਂ ਸਰਕਾਰੀ ਨੌਕਰੀਆਂ ਇਹ ਬੰਦ ਕਰੀ ਬੈਠੇ ਨੇ। ਚਲੋ ਪੰਜਾਬ ਸਰਕਾਰ ਦੇ ਵਿੱਚ ਵੀ ਇਹਨਾਂ ਨੇ ਕਾਫੀ ਨੌਕਰੀਆਂ ਦਿੱਤੀਆਂ, ਪਰ ਉਸ ਤਰੀਕੇ ਦੇ ਨਾਲ ਨੌਕਰੀਆਂ ਨਹੀਂ ਦਿੱਤੀਆਂ ਗਈਆਂ। ਅਤੇ ਜਿਹੜੇ ਆਪਣੇ ਭੈਣ ਭਾਈ ਕਈ ਮਹਿਕਮਿਆਂ ਦੇ ਵਿੱਚ ਪ੍ਰਾਈਵੇਟ ਤੌਰ ਤੇ ਜਾਂ ਟੀਚਰ ਆ ਜਾਂ ਕੋਈ ਬਿਜਲੀ ਮਹਿਕਮੇ ਦੇ ਵਿੱਚ ਆ ਜਾਂ ਕੋਈ ਹਸਪਤਾਲਾਂ ਦੇ ਵਿੱਚ ਆ, ਉਹ ਆਪਣੇ ਭੈਣ ਭਾਈ ਨੇ, ਉਹਨਾਂ ਨੂੰ ਵੀ ਇਹਨਾਂ ਸਰਕਾਰਾਂ ਨੇ ਪੱਕਿਆ ਨਹੀਂ ਕੀਤਾ, ਕਿਉਂਕਿ ਦਸ ਦਸ ਹਜ਼ਾਰ ਤੇ ਜਾਂ ਪੰਦਰਾਂ ਹਜ਼ਾਰ ਰੁਪਈਏ ਤੇ ਉਹ ਰੱਖੇ ਹੋਏ ਨੇ। ਕੋਈ ਦਸ ਪੰਦਰਾਂ ਹਜ਼ਾਰ ਨਾਲ ਕੋਈ ਬਹੁਤੀ ਵੱਡੀ ਬੰਦਾ ਆਪਦੀ ਕਬੀਲਦਾਰੀ ਨਹੀਂ ਚਲਾ ਸਕਦਾ। ਬਹੁਤ ਅੱਜ ਕੱਲ੍ਹ ਜਿਹੜਾ ਸਮਾਂ ਮਹਿੰਗਾਈ ਦਾ ਸਮਾਂ, ਉਹਨਾਂ ਨੂੰ ਗੱਲ ਵੀ ਸਰਕਾਰਾਂ ਤਾਂ ਹੀ ਧਿਆਨ ਦੇਣਗੀਆਂ ਜੇ ਆਪਾਂ ਇਕੱਠੇ ਹੋਵਾਂਗੇ, ਆਵਾਜ਼ ਚੱਕਾਂਗੇ ਸਾਰਿਆਂ ਦੇ ਲਈ, ਫੇਰ ਹੀ ਆਪਣੀ ਜਿਹੜੀ ਇਹ ਜਿੱਤ ਹੈ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਕਈ ਵਾਰੀ ਕੋਈ ਆਪ ਕੇ ਆ ਭੁੱਲ ਭੁਲੇਖੇ ਦੇ ਨਾਲ ਕੋਈ ਗੱਲ ਗਲਤ ਫਲਤ ਨਿਕਲ ਜਾਂਦੀ ਹੈ, ਸੋ ਮਾਫ ਕਰਨਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਚਮਕੌਰ ਸਿੰਘ ਕੋਰੀ ਹਮੀਰਗੜ ਤੋਂ, ਜਿਨ੍ਹਾਂ ਨੇ ਬਹੁਤ ਹੀ ਵਿਸਥਾਰ ਨਾਲ ਤੁਹਾਨੂੰ ਦੱਸਿਆ।